ਹੜ੍ਹਾਂ ਦੀ ਮਾਰ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਘਰਾਂ ਦੇ ਘਰ ਡਿੱਗ ਪਏ, ਖੇਤ ਖਾਲੀ ਹੋ ਗਏ, ਪੇਟ ਭਰਨ ਲਈ ਰਾਸ਼ਨ ਨਹੀਂ ਸੀ, ਸਰੀਰ ਢੱਕਣ ਲਈ ਕੱਪੜੇ ਨਹੀਂ ਸਨ ਤੇ ਪਸ਼ੂਆਂ ਦੇ ਲਈ ਚਾਰਾ ਨਹੀਂ ਸੀ। ਅੱਜ ਤੁਸੀਂ ਦੇਖ ਰਹੇ ਹੋ, ਰੱਬ ਬਣ ਕੇ ਆਏ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਜਦੋਂ ਥੋੜੀ ਜਿਹੀ ਸਥਿਤੀ ਕੰਟਰੋਲ ਵਿੱਚ ਹੋਈ ਤਾਂ ਟਰੱਕ ਭਰ ਕੇ ਇੱਕ ਬੈਗ ਲੈ ਆਏ। ਇਹਨਾਂ ਬੈਗ ਦੇ ਵਿੱਚ ਪੂਰੇ ਪਰਿਵਾਰਾਂ ਦੇ ਕੱਪੜੇ, ਲੜਕੀਆਂ ਦੇ ਕੱਪੜੇ, ਬੱਚਿਆਂ ਦੇ ਕੱਪੜੇ, ਬੰਦਿਆਂ ਦੇ ਕੱਪੜੇ ਤੇ ਜਨਾਨੀਆਂ ਦੇ ਕੱਪੜੇ, ਇੱਥੋਂ ਤੱਕ ਕਿ ਸਰਾਣੇ, ਦਰੀਆਂ, ਕੰਬਲ, ਖੇਸ ਅਤੇ ਹੋਰ ਵੀ ਜਿਹੜੇ ਬੈੱਡ ਤੇ ਵਿਛਾਉਣ ਵਾਲੀਆਂ ਚਾਦਰਾਂ, ਤੌਲੀਏ, ਸਾਬਣ, ਅਨੇਕਾਂ ਪ੍ਰਕਾਰ ਦਾ ਸਮਾਨ ਇਸ ਕਿੱਟ ਦੇ ਵਿੱਚ ਪਾ ਕੇ ਤੇ ਕੱਲੇ ਕੱਲੇ ਵਿਅਕਤੀ ਨੂੰ ਦਿੱਤਾ। ਤੁਸੀਂ ਦੇਖ ਸਕਦੇ ਹੋ, ਇਹ ਬੜੀ ਵੱਡੀ ਸੇਵਾ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਦੀ ਟੀਮ ਵੱਲੋਂ, ਉਹਨਾਂ ਦੇ ਵੱਲੋਂ ਖੁਦ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਲੋਕਾਂ ਦੇ ਵਿੱਚ ਵੰਡ ਰਹੇ ਨੇ ਤੇ ਲੋਕਾਂ ਦਾ ਹਾਲ ਚਾਲ ਪੁੱਛ ਰਹੇ ਨੇ। ਉਸ ਵੇਲੇ ਰੱਬ ਨੇ ਆਪਣੇ ਇੱਕ ਸੱਚੇ ਸੇਵਾਦਾਰ ਨੂੰ ਭੇਜਿਆ ਜਦੋਂ ਇਹ ਹੜ੍ਹ ਆਏ ਸਨ, ਬਰਜਿੰਦਰ ਸਿੰਘ ਮੱਖਣ ਬਰਾੜ ਜੀ। ਜਿਸ ਦਿਨ ਤੋਂ ਹੜ੍ਹ ਆਏ ਨੇ, ਉਸ ਦਿਨ ਤੋਂ ਅੱਜ ਤੱਕ ਨਾ ਉਹ ਥੱਕੇ, ਨਾ ਉਹ ਰੁਕੇ, ਨਾ ਉਹ ਮੁੜੇ, ਦਿਨ ਰਾਤ ਹਲਕਾ ਧਰਮਕੋਟ ਦੇ ਲੋਕਾਂ ਦੀ ਸੇਵਾ ਕਰਦੇ ਰਹੇ। ਕਦੇ ਰਾਸ਼ਨ ਵੰਡਿਆ, ਕਦੇ ਦਵਾਈਆਂ ਲਿਆਂਦੀਆਂ, ਕਦੇ ਪਸ਼ੂਆਂ ਲਈ ਚਾਰਾ ਲਿਆਂਦਾ ਤੇ ਕਦੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ ਲਿਆਂਦੀ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਕਿ ਲੋਕਾਂ ਦੇ ਚਿਹਰੇ ਉਦਾਸ ਹੋਏ ਸਨ, ਨਮੋਸ਼ੀ ਦੇ ਵਿੱਚ ਲੋਕ ਜੀ ਰਹੇ ਸਨ, ਉਹਨਾਂ ਚਿਹਰਿਆਂ ਦੇ ਉੱਤੇ ਜਿਹੜੀ ਕਿ ਮੁਸਕਾਨ ਲਿਆਂਦੀ ਹੈ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਨੇ। ਅਸਲ ਵਿੱਚ ਮੱਖਣ ਬਰਾੜ ਕੋਈ ਆਮ ਬੰਦਾ ਨਹੀਂ, ਇਹ ਉਹ ਸ਼ਖਸੀਅਤ ਹੈ ਜਿਸ ਵਿੱਚ ਲੋਕਾਂ ਨੇ ਰੱਬ ਦੇ ਦਰਸ਼ਨ ਕੀਤੇ ਹਨ, ਕਿਉਂਕਿ ਔਖੀ ਘੜੀ ਦੇ ਵਿੱਚ ਕੋਈ ਬਾਂਹ ਨਹੀਂ ਫੜਦਾ, ਇੱਕ ਅੱਧੀ ਵਾਰੀ ਸੇਵਾ ਕਰਕੇ ਆਪੋ ਆਪ ਚਲੇ ਜਾਂਦੇ ਹਨ ਜਿੰਨੀ ਕਿਸੇ ਦੀ ਸ਼ਮਤਾ ਹੁੰਦੀ ਹੈ। ਪਰ ਬਰਜਿੰਦਰ ਸਿੰਘ ਮੱਖਣ ਬਰਾੜ ਪਹਿਲੇ ਦਿਨ ਤੋਂ ਲੈ ਕੇ ਸੇਵਾ ਵਿੱਚ ਡਟੇ ਹੋਏ ਹਨ ਤੇ ਅੱਜ ਤੱਕ ਵੀ ਟਰੱਕ ਭਰ ਭਰ ਕੇ ਰਾਸ਼ਨ ਦੇ ਲੋਕਾਂ ਨੂੰ ਵੰਡ ਰਹੇ ਨੇ। ਹਲਕਾ ਧਰਮਕੋਟ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਭੁੱਖਾ ਨਹੀਂ ਸੌਂਦਾ ਤੇ ਨਾ ਹੀ ਕੋਈ ਐਦਾਂ ਦਾ ਵਿਅਕਤੀ ਹੈਗਾ, ਘਰ ਹੈਗਾ ਜਿਨ੍ਹਾਂ ਕੋਲ ਰਾਸ਼ਨ ਨਾ ਪਹੁੰਚਿਆ ਹੋਵੇ ਤੇ ਤਨ ਢੱਕਣ ਲਈ ਕੱਪੜਾ ਨਾ ਪਹੁੰਚਿਆ ਹੋਵੇ ਤੇ ਉੱਪਰ ਪਾਉਣ ਦੇ ਲਈ ਕੰਬਲ ਦਰੀਆਂ ਨਾ ਪਹੁੰਚੀਆਂ ਹੋਣ। ਅਸਲ ਵਿੱਚ ਮੱਖਣ ਬਰਾੜ ਲੋਕਾਂ ਦੇ ਦਿਲ ਵਿੱਚ ਵਸ ਚੁੱਕੇ ਨੇ। ਬਰਜਿੰਦਰ ਸਿੰਘ ਮੱਖਣ ਬਰਾੜ ਲੋਕਾਂ ਦੇ ਹੱਕ ਸੱਚ ਵਿੱਚ ਖੜ੍ਹਾ ਹੈ, ਲੋਕਾਂ ਦੀਆਂ ਦੁਆਵਾਂ ਵਿੱਚ ਵਸਿਆ ਹੋਇਆ ਹੈ। ਲੋਕਾਂ ਨੇ ਇਸ ਵਿੱਚ ਰੱਬ ਵੇਖਿਆ ਹੈ ਅਤੇ ਰੱਬ ਬਣ ਕੇ ਵਾਕਈ ਲੋਕਾਂ ਦੇ ਵਿੱਚ ਆਇਆ, ਕਿਉਂਕਿ ਲਗਾਤਾਰ ਲੋਕਾਂ ਦੀ ਸੇਵਾ ਕਰ ਰਿਹਾ ਹੈ। ਤੇ ਅੱਜ ਟਰੱਕ ਭਰ ਕੇ ਕੱਪੜਿਆਂ ਦਾ, ਹਰ ਇੱਕ ਚੀਜ਼ ਜੋ ਘਰ ਵਿੱਚ ਲੋੜ ਹੁੰਦੀ ਹੈ, ਰਾਸ਼ਨ, ਤੌਲੀਆ, ਸਾਬਣ, ਤੇਲ, ਟੂਥਪੇਸਟ, ਹਰ ਇੱਕ ਆਈਟਮ, ਚਾਦਰਾਂ, ਸਰ੍ਹਾਣੇ, ਕੋਈ ਵੀ ਇੱਦਾਂ ਦੀ ਆਈਟਮ ਨਹੀਂ ਹੈ ਜਿਹੜੀ ਅੱਜ ਇਸ ਕਿੱਟ ਵਿੱਚ ਨਾ ਪਾਈ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਵਿਛਾਉਣ ਦੇ ਲਈ ਗੱਦੇ ਤੱਕ ਵੀ ਲੋਕਾਂ ਨੂੰ ਅੱਜ ਮੁਹੱਈਆ ਕਰਵਾਏ ਨੇ। ਬੜੀ ਵੱਡੀ ਤੇ ਖੁੱਲ੍ਹੇ ਦਿਲ ਨਾਲ ਸੇਵਾ ਕਰਦੇ ਨੇ। ਜੇਕਰ ਕੋਈ ਵੀ ਵੀਡੀਓ ਪਾ ਦਿੰਦਾ ਹੈ ਜਾਂ ਕੋਈ ਕਮੈਂਟ ਤੱਕ ਕਰ ਦਿੰਦਾ ਹੈ, ਉਹਨਾਂ ਦਾ ਵੀ ਜਵਾਬ ਦੇ ਕੇ ਉਹਨਾਂ ਦੀ ਸੇਵਾ ਲਈ ਹਾਜ਼ਰ ਹੋ ਜਾਂਦੇ ਨੇ। ਬਹੁਤ ਵੱਡੀ ਹਲਕਾ ਧਰਮਕੋਟ ਦੇ ਵਿੱਚ ਸ਼ਖਸੀਅਤ ਦਾ ਨਾਮ ਕਮਾਇਆ ਬਰਜਿੰਦਰ ਸਿੰਘ ਮੱਖਣ ਬਰਾੜ ਨੇ। ਪਹਿਲਾਂ ਇਹਨਾਂ ਦੇ ਪਿਤਾ ਜੀ ਜਥੇਦਾਰ ਤੋਤਾ ਸਿੰਘ ਨੇ ਆਪਣਾ ਬਹੁਤ ਨਾਮ ਖੱਟਿਆ ਸੀ, ਪਰ ਉਦੋਂ ਵੀ ਜ਼ਿਆਦਾ ਇਹ ਕਾਰਜ ਕਰਕੇ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਨੇ ਆਪਣਾ ਨਾਮ ਚਮਕਾਇਆ ਹੈ ਔਰ ਲੋਕਾਂ ਦੇ ਦਿਲ ਦੇ ਵਿੱਚ ਰਾਜ ਕੀਤਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ ਤਾਂ ਕਿ ਹੋਰ ਲੋਕਾਂ ਨੂੰ ਵੀ ਇੱਥੋਂ ਉਤਸ਼ਾਹਤ ਮਿਲੇ। ਧੰਨਵਾਦ ਦੋਸਤੋ, ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।